Okay. Well I <laughs> OKAYY 경찰! WOoO! Ohay! SON resolvi, forgi. What did you talk about? ਇਹ ਤਸਵੀਰਾਂ ਤਰਨਤਾਰਨ ਜ਼ਿਲ੍ਹੇ ਦੀਆਂ ਨੇ ਮਾਫ਼ ਕਰਨਾ ਤਰਨਤਾਰਨ ਦੀਆਂ ਨੇ ਜਿੱਥੇ ਕਿ ਇੱਕ ਜਵਾਨ ਮੁੰਡਾ ਜਿਹੜਾ ਆ ਉਸ ਨੂੰ ਪਹਿਲਾਂ ਤੇ ਫੋਨ ਕਰਕੇ ਸੱਦਿਆ ਕੋਠੇ ਤੇ ਤੇ ਉਹ ਉਹ ਮੁੰਡਾ ਸਾਰੀ ਰਾਤ ਆਪਣੇ ਘਰੇ ਨਹੀਂ ਆਇਆ ਜਦੋਂ ਸਵੇਰੇ ਦੇਖਿਆ ਤੇ ਨਾਲ ਦੇ ਪਿੰਡ ਦੇ ਪਹੇ ਦੇ ਉੱਤੇ ਯਾਨੀ ਕਿ ਸੜਕ ਕਿਨਾਰੇ ਉਸ ਮੁੰਡੇ ਦੀ লাশ ਸੀ 19 ਸਾਲਾਂ ਦਾ ਮੁੰਡਾ ਆ ਕਹਿੰਦੇ ਕਿ ਪਰਿਵਾਰ ਦੀ ਕਿਸੇ ਦੇ ਨਾਲ ਲੜਾਕ ਡਟਣੀ ਹੈ ਔਰ ਘਰੋਂ ਸੱਦ ਕੇ ਇਹ ਮੁੰਡਾ ਚੜ-ਚੜੇਂਦਾ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਤਸਵੀਰਾਂ ਤੁਹਾਡੇ ਸਾਹਮਣੇ ਆ ਕਿ ਕਿਵੇਂ ਮਾਪੇ ਬਰਲਾਪ ਕਰ ਰਹੇ ਨੇ ਉਹਦਾ ਭਾਈ ਜਿਹੜਾ ਆ ਉੱਚੀ ਉੱਚੀ ਰੋ ਰਿਹਾ ਹੈ ਮੇਰਾ ਵੀਰਾ ਕਿਉਂਕਿ ਸੜਕ ਕਿਨਾਰੇ লাশ ਪਈ ਆ ਉਹ লাশ ਵੀ ਨਹੀਂ ਤੁਹਾਨੂੰ ਦਿਖਾ ਸਕਦੇ ਕਿਉਂਕਿ ਸੋਸ਼ਲ ਮੀਡੀਆ ਦੀ ਰੈਸਟ੍ਰਿਕਸ਼ਨ ਹੈ ਪਰ ਸਵਾਲ ਖੜਾ ਹੁੰਦਾ ਆ ਵੀ ਕਿਵੇਂ ਘਰੋਂ ਸੱਦ ਕੇ ਫੋਨ ਦੇ ਉੱਤੇ ਪਹਿਲਾਂ ਘਰੋਂ ਸੱਦਿਆ ਤੇ ਫਿਰ ਇਸ ਮੁੰਡੇ ਦਾ ਕੀ ਹਸ਼ਰ ਕਰ ਦਿੱਤਾ ਸੋਹਣਾ ਸੁਨੱਖਾ ਮੁੰਡਾ ਕਹਿੰਦੇ ਰਾਤ ਨੂੰ ਬਿਜਲੀ ਗਈ ਆ ਤੇ ਬਿਜਲੀ ਜਦੋਂ ਗਈ ਤਾਂ ਉਹਨਾਂ ਨੇ ਕੋਠੇ ਤੇ ਬੁਲਾਇਆ ਫੋਨ ਕਰਕੇ ਤੇ ਮਾਪਿਆਂ ਨੂੰ ਲੱਗਾ ਵੀ ਸ਼ਾਇਦ ਬਿਜਲੀ ਕਰਕੇ ਉੱਪਰ ਹੀ ਸੌਂ ਗਿਆ ਆ ਤੇ ਉਹ ਕਹਿੰਦੇ ਵੀ ਸਵੇਰੇ ਜਦੋਂ ਅਸੀਂ ਦੇਖਿਆ ਨਾ ਮੁੰਡਾ ਉੱਥੇ ਸੀ ਨਾ ਕੁਛ ਹੋਤੇ ਸੀ ਤੇ ਫਿਰ ਬਾਅਦ ਵਿੱਚ ਜੋ ਲੱਭਣਾ ਸ਼ੁਰੂ ਕੀਤਾ ਤੇ ਕਿਸੇ ਨੇ ਦੱਸਿਆ ਵੀ ਤੁਹਾਡਾ ਮੁੰਡਾ ਦੀ লাশ ਜਿਹੜੀ ਹੈ ਉਹ ਨਾਲ ਦੇ ਪਿੰਡ ਧਿਆਲਪੁਰ ਦਾ ਐ ਸੀ ਸ਼ਾਹਪੁਰ ਦੇ ਕੋਲ ਉਹਦੀ লাশ ਪਈ ਹੈ ਤਸਵੀਰਾਂ ਵੇਖ ਨਹੀਂ ਹੁੰਦੀਆਂ ਕਿਉਂਕਿ ਮਾਪੇ ਵਰਲਾਪ ਕਰਦੇ ਆ ਉਹ ਵਰਲਾਪ ਵੀ ਜਿਹੜਾ ਆ ਉਹ ਕਾਲਜਾ ਬਲੁੰਦਰ ਦਾ ਆ ਕਿਉਂਕਿ ਜਿਹਦਾ ਸੋਣਾ ਸੁਨੱਖਾ ਚੜ ਚੜੇਂਦਾ ਪੁੱਤ ਜਿਹੜਾ ਮਸਾ 19 ਸਾਲਾਂ ਦਾ ਹੁੰਦਾ ਉਹਦੀ ਮਾਂ ਜੇ ਤੁਸੀਂ ਧਿਆਨ ਨਾਲ ਸੁਣੋ ਤੇ ਇਹ ਕਹਿੰਦੀ ਆ ਕਿ ਮੈਂ ਇਹਨਾਂ ਪੁੱਤਾਂ ਦਾ ਕਰਕੇ ਉੱਡੀ ਫਿਰਦੀ ਸੀ ਦੋ ਪੁੱਤ ਆ ਉਹਦੇ ਇੱਕ ਛੋਟਾ ਵੀਰ ਵੀ ਬੜਾ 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 ਜਿਹੜਾ ਕਹਿ ਲਿਆ ਕਿ ਰੋ ਰਿਆ ਆ ਆਪਣੇ ਭਰਾ ਦੀ ਲਾਸ਼ ਨੂੰ ਵੇਖ ਕੇ ਕੀ ਕੀਤਾ ਕਿਸ ਤਰੀਕੇ ਕੀਤਾ ਕਿਉਂਕਿ ਸਾਰਾ ਕੁਝ ਦੇਖਿਆ ਨਹੀਂ ਜਾਂਦਾ ਕਰੋਕ ਸੱਦ ਕੇ ਮਿੰਟਾਂ ਸਕਿੰਟਾਂ ਦੇ ਵਿੱਚ ਮੌਤ ਦੀ ਘਾਟ ਉਤਾਰ ਦੇਣਾ ਆਪਣੇ ਆਪ ਦੇ ਵਿੱਚ ਬੜੀ ਹੈਰਾਨੀ ਵਾਲੀ ਗੱਲ ਆ ਫਿਲਹਾਲ ਇਹ ਤਸਵੀਰਾਂ ਨੇ ਸਾਡੀ ਗੱਲਬਾਤ ਵੀ ਹੋਈ ਆ ਉੱਥੇ ਲੋਕਾਂ ਦੇ ਨਾਲ ਉਹ ਵੀ ਸੁਣਾਉਂਦੇ ਆ ਪਹਿਲਾਂ ਤੁਹਾਨੂੰ ਉਹ ਤਸਵੀਰ ਦਿਖਾਉਂਦੇ ਆ ਕਿ ਕਿਵੇਂ ਉਹਦੀ ਮਾਂ ਜਿਹੜੀ ਆ ਉੱਥੇ ਰੋ ਰਹੀ ਆ।

ਮੇਰਾ ਨਾ ਪਾਲ ਸਿੰਘ ਆ ਜੀ ਹਾਂਜੀ ਮੈਂ ਗਰੰਥੀ ਸਿੰਘ ਤੇ ਇਹ ਆਪਣੇ ਮੇਸਤੋ ਤੀਸਰੀ ਘਰ ਇਹ ਰਹਿ ਰਿਹਾ ਬੜੀ ਇਹ ਰਹਿ ਆਜੋ ਕੋਈ ਸ਼ਰਾਬ ਪਿਆਲਾ ਪੀ ਕੇ ਕਿਸੇ ਨਾਲ ਝਗੜਾ ਕੋਈ ਗੱਲ ਬਾਤ ਨਹੀਂ ਹਾਂ ਉਹ ਜੀ ਤੇ ਮਜੇ ਦੇ ਨਾਲ ਹੀ ਰਹਿ ਰਿਹਾ ਇਹ ਲਟਕਾ ਮੇਰਾ ਜਿਹੜਾ ਉਹ ਰਾਜਪੁਰ ਗੱਡੀ ਚਲਾ ਰਿਹਾ ਠੀਕ ਹੈ ਜੀ ਆਜਾ ਹੁੰਦੀ ਨੂੰ ਫੋਟੋ ਇਹ ਰਾਤ 8 ਵਜੇ ਦੇ ਨਾਲ ਬੱਸੀ ਗਈ ਆ ਜਦੋਂ ਬੱਸੀ ਗਈ ਆ ਉਦੋਂ ਉਹਨੂੰ ਕਿਤੇ ਫੋਨ ਕਰਕੇ ਤੇ ਕੋਠੇ ਤੇ ਸੱਤਿਆ ਕੋਠੇ ਦੇ ਸੱਤਿਆਵਾ ਤੇ ਉਹਦੇ ਤੋਂ ਬਾਅਦ ਉਹ ਕੋਠੇ ਪੰਤਰਿਆਂ ਨਹੀਂ ਪਾਣੀ ਪੀ ਫਿਰ ਬਾਕੀ ਮਾਂ ਉਹਦੀ ਥੱਲੇ ਬੈਠੀ ਆ ਭਰਾ ਬੇਟਾ ਭੈਣ ਬੈਠੀ ਆ ਉਹ ਵੇੜੇ ਦੇ ਵਿੱਚ ਆ ਉਹਨਾਂ ਆ ਕੇ ਪਿਆਲੇ ਉਤਰਿਆ ਨਹੀਂ ਫਿਰ ਉਹ ਜਾਂ ਲੰਮੇ ਪੈ ਕੇ ਆ ਜਾਂ ਕਿਸ ਤਰ੍ਹਾਂ ਵੀ ਉਹਨਾਂ ਨੇ ਦਿਨ ਚੜ੍ਹਦੇ ਤੱਕ ਗੱਲ ਕਰੀ ਵੀ ਕੋਈ ਡੋਗਲਾ ਰੱਪਾ ਕੋਈ ਉਹਨਾਂ ਨੇ ਨਹੀਂ ਪਾਇਆ ਫਿਰ ਮਿਲ ਜਦੋਂ ਉਹਨਾਂ ਵੇਖਿਆ ਠੀਕਿਆ ਵੀ ਘਰੇ ਨਹੀਂ ਆਇਆ ਮੈਨੂੰ ਫੇਰ ਮੈਂ ਸ਼ਹਿਰ ਚਲੇ ਗਿਆ ਮੈਨੂੰ ਹੋਰ ਕਿਸੇ ਦਾ ਇਤਰਾਦ ਦਾ ਚੀਨਾ ਕਰਨੀ ਹੈ ਮੈਂ ਉਹਨਾਂ ਨੂੰ ਗੁੱਸੇ ਆ ਤੁਸੀਂ ਮੈਨੂੰ ਸ਼ਹਿਰ ਦਾ ਕਿਉਂ ਨਹੀਂ ਦੱਸਿਆ ਬਸ ਇੰਨਾ ਮੈਨੂੰ ਉਦੋਂ ਹੀ ਪਤਾ ਲੱਗਾ ਜਾ ਕੇ ਤੇ ਉਹ ਉਹ ਆਂਦੇ ਆ ਵੀ ਅਹੀਂ ਤੇ ਨੂੰ ਕੀ ਦੱਸਦੇ ਆ ਕਿ ਹਸਪਤਾਲ ਹੋਂਦਾ ਕਿਥੋਂ ਹੋਂਦਾ ਠੀਕ ਦੇ ਰਹੇ ਪਰ ਲੱਭਦੇ ਲੱਭਦੇ ਫੇਰ ਲੱਭਣਾ ਸ਼ੁਰੂ ਕਰਤਾ ਲੱਭਦੇ ਲੱਭਦੇ ਸ਼ੇਰਦੰਤ ਦੇ ਪਹਾੜ ਮੁਤੀ ਸੰਵਾਬ ਦਾ ਲੱਭ ਕੇ ਨੇ ਤੂੰ ਕੋਈ ਫੋਨ ਆਇਆ ਕਿੰਨੇ ਕੀਤਾ ਫੋਨ ਮੈਨੂੰ ਨਹੀਂ ਬੋਲੀ ਕਹਿੰਦੇ ਆ ਨਾ ਵੀ ਬੰਦੇ ਜਿੰਨੇ ਮਾਰਿਆ ਫੋਨ ਕਰਦਾ ਰਿਹਾ ਸੱfte ਮੁੰਡੇ ਨੂੰ ਫੋਨ ਕੀਤਾ ਮਾਰਿਆ ਉਹ ਗਲੀ 'ਚ ਰਿੰਗ ਜਿਹੜਾ ਜਿਹੜਾ ਇਹ ਮਾਰਿਆ ਇਹਦੇ ਫੋਨ ਦੇ ਉੱਤੇ ਕਿਤੇ ਫੋਨ ਆਇਆ ਬਸ ਉਹ ਸੱfte ਚੱਲ ਗਿਆ ਜਦੋਂ ਹੁਣ লাশ ਕਿੰਨੇ ਦੱਸੀ ਤੁਹਾਨੂੰ ਕਿੱਥੇ ਪਈ ਹੈ লাশ ਜਿੰਨਾਂ ਨੇ ਮਾਰਿਆ ਉਹਨਾਂ ਨੇ ਉਹਨਾਂ ਨੇ ਕਿੰਨੇ ਵਜੇ ਫੋਨ ਕੀਤਾ ਉਹਨਾਂ ਨੇ ਪਹਿਲਾਂ ਤੁਹਾਨੂੰ ਕਿੰਨੀ ਕੁ ਜੇ ਫੋਨ ਕੀਤਾ ਮੁੰਡਿਆ ਅਸੀਂ ਮੈਂ ਤੇ ਸਾਹਬ ਉਹਨਾਂ ਨੂੰ ਫਲਾਹ ਦੇਣ ਕੇ ਵਾਸਤੇ ਗਏ ਆ ਸਾਨੂੰ ਮਗਰੋਂ ਫੋਨ ਕੀਤਾ ਪਿਆ ਗਾ ਲੋ ਉਹਨਾਂ ਬੰਦੇ ਜਿਹੜੇ ਉਹਨਾਂ ਨੇ ਦੱਸ ਦਿੱਤਾ ਵੀ ਪਾਣੇ ਇਹਦਾ ਰੋਬਿਨ ਹੈ ਮੁੰਡਿਆ ਉਸ ਦੇ ਕੇ ਮੜਾ ਇਹਨੂੰ ਛੋਟੇ ਨਾਲ ਚਿੰਨਾ ਹੈਗਾ ਤੇ ਇਹ ਹੈਗਾ ਆਪਣਾ ਦਿਾਲਪੁਰ ਦਾ ਹੈ ਮੁੰਡਿਆ ਤੇ ਸ਼ਾਹਪੁਰ ਦੇ ਵਿੱਚ ਆ ਕੇ ਕਿਸੇ ਬੰਦੇ ਦੇ ਨਾਲ ਲਾਈਫ ਝਗੜਾ ਕਰਕੇ ਤੇ ਤਾਂ ਮਟਰ ਕੀਤਾ ਹੈਗਾ ਹਲੋ ਸਰ ਕਿੰਨਾ ਸਮਾਂ ਹੋ ਗਿਆ ਕਤਲ ਹੋਇਆ ਇਹਨੂੰ ਬੇਹਣ ਆਇਆ ਹੀ ਹੈਗਾ